ਸੋ ਗੁਰੂ ਪਿਆਰਿਓ, ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਦਾ ਚੌਥਾ ਕਾਰਨ ਇਹ ਮਿਲਦਾ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਇਹ ਇਲਜ਼ਾਮ ਲਗਾਇਆ ਗਿਆ ਔਰ ਝੂਠਾ ਸੀ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਾਗ਼ੀ ਖੁਸਰੋ ਦੀ ਸਹਾਇਤਾ ਕੀਤੀ ਹੈ। ਜਿਹੜਾ ਬਾਗ਼ੀ ਖੁਸਰੋ ਸੀ ਨਾ, ਇਹ ਜਹਾਂਗੀਰ ਦਾ ਪੁੱਤਰ ਸੀ, ਸ਼ਹਿਜ਼ਾਦਾ ਸਲੀਮ ਜਹਾਂਗੀਰ। ਤੇ ਜਹਾਂਗੀਰ ਅਕਬਰ ਦਾ ਪੁੱਤਰ ਸੀ, ਅਕਬਰ ਹਮਾਯੂ ਦਾ ਪੁੱਤਰ ਸੀ, ਹਮਾਯੂ ਬਾਬਰ ਦਾ ਪੁੱਤਰ ਸੀ। ਤੇ ਗੁਰੂ ਪਿਆਰਿਓ, ਉਸ ਸਮੇਂ ਫਿਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉੱਤੇ ਇਹ ਇਲਜ਼ਾਮ ਲਗਾਇਆ, ਜਿਹੜਾ ਅਕਬਰ ਸੀ ਨਾ, ਇਹਦੀ ਜਿਹੜੀ ਰਾਜ ਗੱਦੀ ਸੀ, ਇਹ ਰਾਜ ਗੱਦੀ ਆਪਣੇ ਪੋਤਰੇ ਨੂੰ ਦੇਣਾ ਚਾਹੁੰਦਾ ਸੀ, ਜਿਹਦਾ ਨਾਮ ਬਾਗ਼ੀ ਖੁਸਰੋ ਆਖਿਆ ਗਿਆ ਹੈ। ਖੁਸਰੋ ਨੂੰ ਦੇਣਾ ਚਾਹੁੰਦਾ ਸੀ। ਕਿਉਂ ਦੇਣਾ ਚਾਹੁੰਦਾ ਸੀ? ਕਿਉਂਕਿ ਜਿਹੜਾ ਇਹਦਾ ਸੁਪੁੱਤਰ ਸੀ ਨਾ ਅਕਬਰ ਦਾ, ਸ਼ਹਿਜ਼ਾਦਾ ਸਲੀਮ, ਜਿਹਨੂੰ ਜਹਾਂਗੀਰ ਕਹਿੰਦੇ ਆ, ਇਹ ਬੜਾ ਸ਼ਰਾਬੀ, ਕਬਾਬੀ, ਅਯਾਸ਼ੀ ਬੰਦਾ ਸੀ, ਜਿਹੜਾ ਹਮੇਸ਼ਾ ਨਸ਼ੇ ਦੇ ਵਿੱਚ ਟੁੰਨ ਰਹਿੰਦਾ ਸੀ, ਅਯਾਸ਼ੀ ਭੋਗਦਾ ਰਹਿੰਦਾ ਸੀ। ਤੇ ਗੁਰੂ ਪਿਆਰਿਓ, ਇਹ ਬੜਾ ਆਪਣੇ ਆਪ ਨੂੰ ਅਕਬਰ ਬਾਦਸ਼ਾਹ ਦੀ ਗੱਦੀ ਦੇ ਲਾਇਕ ਸਮਝਦਾ ਸੀ। ਪਰ ਅਕਬਰ ਨੇ ਆਪਣੇ ਪੁੱਤਰ ਨੂੰ ਛੱਡ ਕੇ ਪੋਤਰੇ ਨੂੰ ਬਿਠਾਉਣਾ ਸੀ, ਤੇ ਪੋਤਰੇ ਦੇ ਮਨ ਵਿੱਚ, ਖੁਸਰੋ ਦੇ ਮਨ ਵਿੱਚ ਇਹ ਸੀ ਕਿ ਮੈਂ ਹੁਣ ਗੱਦੀ ਦਾ ਵਾਰਸ ਬਣਾਂਗਾ, ਜੋ ਭਾਰਤ ਦੇਸ਼ ਦੀ, ਹਿੰਦੁਸਤਾਨ ਦੀ ਸਭ ਤੋਂ ਵੱਡੀ ਗੱਦੀ ਹੈ, ਅਕਬਰ ਬਾਦਸ਼ਾਹ ਜਿਸ 'ਤੇ ਬੈਠਦਾ, ਮੈਂ ਉਸ ਸਿੰਘਾਸਣ 'ਤੇ ਬੈਠਾਂਗਾ। ਪਰ ਹੋਇਆ ਕੀ, ਜਹਾਂਗੀਰ ਜਿਸ ਨੂੰ ਧਰਮ ਦੇ ਬਾਰੇ ਜਾਣਕਾਰੀ ਨਹੀਂ ਸੀ, ਜਿਸ ਦੇ ਮਨ ਦੇ ਵਿੱਚ ਕੱਟੜਤਾ ਭਰੀ ਗਈ ਸ਼ੇਖ ਫਰੀਦ ਬੁਖਾਰੀ ਵੱਲੋਂ, ਸ਼ੇਖ ਫਰੀਦ ਅਹਿਮਦ ਸਰਹੰਦੀ ਵੱਲੋਂ, ਹੋਰ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ ਉਹਨਾਂ ਨੇ ਵੀ ਈਰਖਾ ਕਰਨੀ ਸ਼ੁਰੂ ਕੀਤੀ। ਚੰਦੂ ਸ਼ਾਹ ਵਰਗਿਆਂ ਨੇ ਜਹਾਂਗੀਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਜਹਾਂਗੀਰ, ਅਕਬਰ ਬਾਦਸ਼ਾਹ ਤੁਹਾਡਾ ਪਿਤਾ ਤੁਹਾਨੂੰ ਗੱਦੀ 'ਤੇ ਨਹੀਂ ਬੈਠਣ ਦਿੰਦਾ, ਆਪਣੇ ਪੋਤਰੇ ਨੂੰ, ਭਾਵ ਤੁਹਾਡੇ ਪੁੱਤਰ ਖੁਸਰੋ ਨੂੰ ਬਿਠਾਉਣਾ ਚਾਹੁੰਦਾ ਹੈ। ਜੇ ਅਸੀਂ ਖੁਸਰੋ ਦੀ ਜਗ੍ਹਾ 'ਤੇ ਤੁਹਾਨੂੰ ਬਿਠਾ ਦਈਏ, ਕੀ ਤੁਸੀਂ ਸਾਡੀਆਂ ਗੱਲਾਂ ਮੰਨੋਗੇ? ਉਹ ਕਹਿੰਦਾ ਜੀ ਮੰਨਾਂਗਾ, ਦੱਸੋ ਕੀ ਕਰਨਾ ਪਏਗਾ। ਸ਼ੇਖ ਫਰੀਦ ਬੁਖਾਰੀ ਵਰਗੇ ਤੇ ਗੁਰੂ ਪਿਆਰਿਓ ਅਹਿਮਦ ਸ਼ੇਖ ਸਰਹੰਦੀ ਵਰਗੇ, ਚੰਦੂ ਸ਼ਾਹ ਵਰਗੇ ਇਹ ਕਹਿੰਦੇ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜਿਹੜੀ ਗੁਰਤਾ ਗੱਦੀ ਚੱਲ ਰਹੀ ਹੈ, ਉਹਦੇ 'ਤੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਬੈਠੇ ਨੇ, ਉਹਨਾਂ ਨੂੰ ਖਤਮ ਕਰ ਦਿਓ, ਸ਼ਹੀਦ ਕਰਵਾ ਦਿਓ, ਅਸੀਂ ਤੁਹਾਨੂੰ ਤਖਤ 'ਤੇ ਬਿਠਾ ਦਿਆਂਗੇ। ਉਹ ਕਹਿੰਦਾ ਜੀ ਪਹਿਲਾਂ ਤੁਸੀਂ ਤਖਤ 'ਤੇ ਬਿਠਾ ਦਿਓ, ਉਹ ਤੋਂ ਬਾਅਦ ਗੁਰੂ ਨਾਨਕ ਦੀ ਗੱਦੀ ਨੂੰ ਤਹਿਸ ਨਹਿਸ ਕਰ ਦਿਆਂਗਾ। ਤੇ ਫਿਰ ਇੰਝ ਹੀ ਕਰਦੇ ਨੇ ਗੁਰੂ ਪਿਆਰੇ। ਉਹ ਅਕਬਰ ਦੀ ਮੌਤ ਤੋਂ ਬਾਅਦ ਐਲਾਨ ਕਰ ਦਿੰਦੇ ਨੇ ਕਿ ਸ਼ਹਿਜ਼ਾਦਾ ਸਲੀਮ ਜਹਾਂਗੀਰ ਹੁਣ ਅਕਬਰ ਦੀ ਗੱਦੀ 'ਤੇ ਬੈਠੇਗਾ, ਇਸ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹੋਏਗਾ। ਫਿਰ ਜਦੋਂ ਜਹਾਂਗੀਰ ਗੱਦੀ 'ਤੇ ਬੈਠਿਆ, ਫਿਰ ਉਹਨੇ ਕੱਟੜਤਾ ਫੈਲਾਉਣੀ ਸ਼ੁਰੂ ਕਰ ਦਿੱਤੀ। ਇੰਨੀ ਕੱਟੜਤਾ ਫੈਲਾਈ ਉਸਨੇ, ਗੁਰੂ ਪਿਆਰਿਓ, ਉਹ ਗੁਰੂ ਘਰ ਦੇ ਨਾਲ ਖਾਰ ਖਾਣ ਲੱਗਿਆ। ਅਤੇ ਉਸ ਸਮੇਂ ਫਿਰ ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕਰਨ ਦੇ ਲਈ ਯੋਜਨਾਵਾਂ ਬਣਾਉਣ ਲੱਗੇ। ਅਤੇ ਹਜੇ ਜਹਾਂਗੀਰ ਨੂੰ ਬੈਠੇ ਨੂੰ ਤਖਤ ਦੇ ਉੱਤੇ 6 ਮਹੀਨੇ ਹੋਏ ਸਨ, ਉਸਦੇ ਪੁੱਤਰ ਖੁਸਰੋ ਨੇ ਫੇਰ ਬਗਾਵਤ ਕਰ ਦਿੱਤੀ। ਜਦੋਂ ਬਗਾਵਤ ਕਰ ਦਿੱਤੀ ਨਾ, ਤਾਂ ਮੁਰਤਜ਼ਾ ਖਾਨ ਸ਼ੇਖ ਫਰੀਦ ਬੁਖਾਰੀ ਨੇ ਉਹਦਾ ਪਿੱਛਾ ਕੀਤਾ, ਪਿੱਛਾ ਕਰਕੇ ਹਮਲਾ ਕੀਤਾ, ਉਹਨੂੰ ਜਿਉਂਦੇ ਨੂੰ ਫੜ ਲਿਆ। ਅਤੇ ਗੁਰੂ ਪਿਆਰਿਓ, ਉਸ ਤੋਂ ਬਾਅਦ ਭਾਵੇਂ ਕਿ ਉਹਨੂੰ ਬੰਦੀ ਬਣਾ ਕੇ ਰੱਖਿਆ, ਪਰ ਇਹ ਇਲਜ਼ਾਮ ਲਗਾਇਆ ਗਿਆ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਉੱਤੇ, ਜਹਾਂਗੀਰ ਨੂੰ ਭੜਕਾਇਆ ਗਿਆ, ਜਹਾਂਗੀਰ ਜੀ, ਸ਼ਹਿਜ਼ਾਦਾ ਸਲੀਮ ਜੀ, ਇਹ ਬਾਗੀ ਖੁਸਰੋ ਨੂੰ ਜੇ ਸਹਾਇਤਾ ਮਿਲੀ ਹੈ ਨਾ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਮਿਲੀ ਹੈ, ਨਹੀਂ ਤਾਂ ਬਾਗੀ ਖੁਸਰੋ ਨੂੰ ਤਾਂ ਅਸੀਂ ਕਾਹਦਾ ਮਾਰ ਦੇਣਾ ਸੀ। ਅਤੇ ਗੁਰੂ ਪਿਆਰਿਓ, ਇਹ ਇਲਜ਼ਾਮ ਵੀ ਲਾਇਆ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਉੱਤੇ ਕਿ ਜਹਾਂਗੀਰ ਨੂੰ ਤਖਤ ਦਿਵਾਉਣ ਦੇ ਲਈ, ਤੁਸੀਂ ਤਖਤ ਤੋਂ ਹਟਾਉਣ ਦੇ ਲਈ ਬਾਗੀ ਖੁਸਰੋ ਦੀ ਸਹਾਇਤਾ ਕੀਤੀ ਹੈ। ਇਹ ਵੀ ਵੱਡਾ ਕਾਰਨ ਸੀ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਲਈ ਜਹਾਂਗੀਰ ਦੇ ਕੰਨ ਭਰੇ। ਅਤੇ ਅਗਲੇ ਹੋਰ 6 ਕਾਰਨ ਨੇ ਜਿਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਉਹ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝੇ ਕਰਾਂਗੇ। ਸੋ ਗੁਰੂ ਪਿਆਰਿਓ, ਇੰਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰ ਕਿਰਪਾ ਕਰਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ ਅਤੇ ਗੁਰੂ ਪਿਆਰਿਓ, ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਆਓ ਆਪਾਂ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਇੱਕ ਸਿੱਖਿਆ ਲਈਏ। ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਲਈ ਪ੍ਰਤੱਖ ਹਰ ਨੇ, ਪਰਮਾਤਮਾ ਦਾ ਰੂਪ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਸਾਹਿਬ ਕਮਾਲ ਜਗਤ ਪਿਤਾ ਜਗਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।